ਪੰਜਾਬ 'ਚ ਹੜ੍ਹਾਂ ਦੀ ਮਾਰ ਹੇਠ ਆਏ ਲੋਕਾਂ ਦੀ ਮਦਦ ਲਈ ਕਿਸਾਨ ਯੂਨੀਅਨ ਨਡਾਲਾ ਨੇ ਮਾਝਾ ਖੇਤਰ ਦੇ ਡੇਰਾ ਬਾਬਾ ਨਾਨਕ ਦਾ ਆਪਣੀ ਟੀਮ ਦੇ ਨਾਲ ਦੌਰਾ ਕੀਤਾ, ਜਿੱਥੇ ਹੜ੍ਹਾਂ ਦੀ ਮਾਰ ਨੇ ਕਾਫੀ ਨੁਕਸਾਨ ਕੀਤਾ ਹੋਇਆ ਹੈ ਅਤੇ ਲੋਕਾਂ ਨਾਲ ਗੱਲਬਾਤ ਕਰਕੇ ਇਹ ਪਤਾ ਲਗਾਇਆ ਕਿ ਉਹਨਾਂ ਨੂੰ ਕਿਸ ਕਿਸਮ ਦੀ ਮਦਦ ਦੀ ਲੋੜ ਹੈ। ਕਿਸਾਨ ਯੂਨੀਅਨ ਨਡਾਲਾ ਨੇ ਦੱਸਿਆ ਕਿ ਉਕਤ ਇਲਾਕੇ ਵਿੱਚ ਹੜ੍ਹਾਂ ਦਾ ਕਾਫੀ ਨੁਕਸਾਨ ਹੋਇਆ ਹੈ ਤੇ ਯੂਨੀਅਨ ਵੱਲੋਂ ਉਹਨਾਂ ਦੀ ਲੋੜ ਮੁਤਾਬਕ ਇਲਾਕੇ ਦੇ ਸਹਿਯੋਗ ਨਾਲ ਮਦਦ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡੀ ਨਡਾਲੇ ਦੀ ਅ, ਸਾਰੀ ਸੰਗਤ ਜਿਹੜੀ ਆ, ਕਿਸਾਨ ਯੂਨੀਅਨ ਨਡਾਲਾ ਤੇ ਹੋਰ ਸਮਾਜਿਕ ਜਿਹੜੀਆਂ ਸੰਸਥਾਵਾਂ ਹੈਗੀਆਂ, ਅਸੀਂ ਅ, ਟਾਹਲੀ ਸਾਹਿਬ ਪੱਖੋਕੇ ਆਏ ਹੋਏ ਆ, ਜਿਹੜਾ ਕਿ ਅ, ਕਰਤਾਰਪੁਰ ਗੁਰਦੁਆਰਾ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਬਿਲਕੁਲ ਨਜ਼ਦੀਕ ਹੈ। ਤੇ ਤਬਾਹੀ ਦਾ ਮੰਜ਼ਰ ਅ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖ ਵੀ ਲਿਆ ਹੈ, ਪ੍ਰਧਾਨ ਜੀ ਨੇ ਵੀ ਦਿਖਾਤਾ ਤੁਹਾਨੂੰ, ਸਾਰਿਆਂ ਨੂੰ ਦਿਖਾਤਾ। ਸੇਵਾ ਜਿਹੜੀ ਹੈ ਤਿੰਨ ਚਾਰ ਪੜਾਵਾਂ ਦੇ ਵਿੱਚ ਹੁੰਦੀ ਹੈ। ਜਦੋਂ ਕਿ ਅ, ਇਹੋ ਜਿਹੀਆਂ ਕੁਦਰਤੀ ਆਫਤਾਂ ਆਉਣ, ਪਹਿਲੇ ਪੜਾਅ ਦੀ ਸੇਵਾ ਹੁੰਦੀ ਆ ਫਸਟ ਏਡ, ਜਿਹੜੇ ਕਿ ਇਮੀਡੀਏਟ ਇਹਨਾਂ ਨੂੰ ਉਹ ਕਾਫੀ ਜਿਹੜੀਆਂ ਇੱਥੋਂ ਦੇ ਲੋਕਲ ਸੰਸਥਾਵਾਂ ਹੈਗੀਆਂ ਉਹ ਦੇ ਰਹੀਆਂ ਨੇ। ਦੂਸਰੇ ਪੜਾਅ ਦੇ ਵਿੱਚ ਹੁੰਦੀ ਹੈ ਜਦੋਂ ਪਾਣੀ ਉਤਰ ਜਾਵੇ, ਫਿਰ ਰਿਹੈਬਿਲਿਟੇਸ਼ਨ ਹੁੰਦੀ ਹੈ ਕਿ ਅਸੀਂ ਅ, ਦੁਬਾਰਾ ਵੀ ਜਿਹੜੀ ਜ਼ਿੰਦਗੀ ਹੈ ਉਹ ਲੀਹਾਂ ਤੇ ਆਉਣੀ ਹੈ। ਤੇ ਸਾਰੇ ਪਿੰਡ ਵਾਸੀਆਂ ਨੇ, ਕੌਂਸਲ ਸਾਹਿਬਾਨ ਸਾਡੇ ਨਾਲ ਖੜੇ ਆ, ਉਹਨਾਂ ਨੇ ਸਾਨੂੰ ਇਹੀ ਕਿਹਾ ਆ ਕਿ ਸਾਨੂੰ ਅੱਜ ਤੋਂ ਪੰਦਰਾਂ ਦਿਨ ਬਾਅਦ ਡੀਜ਼ਲ ਦੀ, ਪਸ਼ੂਆਂ ਦੇ ਚਾਰੇ ਦੀ ਤੇ ਕਣਕ ਦਾ ਬੀਜ ਤੇ ਹੋਰ ਜਿਹੜੀਆਂ ਜ਼ਰੂਰਤਮੰਦ ਜ਼ਰੂਰਤ ਚੀਜ਼ਾਂ ਹੈਗੀਆਂ ਜਿਹੜੀਆਂ ਖੇਤੀਬਾੜੀ ਵਿੱਚ ਯੂਜ਼ ਹੁੰਦੀਆਂ ਆ, ਉਹ ਪੰਦਰਾਂ ਦਿਨਾਂ ਬਾਅਦ ਜ਼ਰੂਰਤ ਆ। ਤੇ ਮੈਂ ਸਾਰੇ ਪਿੰਡ ਵਾਸੀਆਂ ਨੂੰ, ਨਡਾਲਾ ਪਿੰਡ ਵਾਸੀਆਂ ਨੂੰ ਤੇ ਸਾਰੇ ਐਨ ਆਰ I ਵੀਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਇੱਕ ਅ, ਇੱਕ ਕਾਰਜ ਅਸੀਂ ਅੱਜ ਸਾਰੇ ਆਪਣੇ ਨਡਾਲੇ ਦੀ ਸੰਗਤ ਨੇ ਇਹ ਕਾਰਜ ਇੱਕ ਆਰੰਭਿਆ ਆ। ਇਸ ਕਾਰਜ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ। ਜੋ ਆਪਣੇ ਕੋਲ ਤਿਲ ਫੁੱਲ ਹੁੰਦਾ ਆ, ਉਹ ਸਾਰਾ ਅਸੀਂ ਆਪਣੇ ਨੰਬਰ ਦੇ ਦੇਵਾਂਗੇ। ਉਹ ਸਾਰਾ ਤੁਸੀਂ ਨਡਾਲੇ ਦੇ ਵਿੱਚ ਆ ਕੇ ਅਸੀਂ ਫਿਰ ਇੱਕ ਮੀਟਿੰਗ ਕਰਾਂਗੇ। ਉਸ ਮੀਟਿੰਗ ਦੇ ਵਿੱਚ ਸਾਰਾ ਅਸੀਂ ਪਲਾਨ ਆਊਟ ਕਰਕੇ, ਚਾਕ ਆਊਟ ਕਰਕੇ ਸਟ੍ਰੈਟਜੀ, ਤੇ ਅਸੀਂ ਪੰਦਰਾਂ ਦਿਨਾਂ ਬਾਅਦ ਇੱਥੇ ਦੁਬਾਰਾ ਇਸ ਪਿੰਡ ਦੇ ਵਿੱਚ ਆਵਾਂਗੇ ਤੇ ਪਿੰਡ ਜਾ ਕੇ ਕੈਂਪ ਲਾਵਾਂਗੇ। ਜਿਸ ਤਰ੍ਹਾਂ ਵੀ ਪ੍ਰਧਾਨ ਜੀ, ਕੌਂਸਲਰ ਸਾਨੂੰ ਪਿੰਡ ਵਾਸੀ ਕਹਿਣਗੇ, ਉਸ ਤਰ੍ਹਾਂ ਸੇਵਾ ਦੀ ਮਤਲਬ ਦੁਬਾਰਾ ਸੇਵਾ ਕਰਾਂਗੇ। ਫਿਰ ਅਪੀਲ ਕੀਤੀ ਜਾਂਦੀ ਹੈ ਇਹਨਾਂ ਦੇ ਭਰਾਵਾਂ ਨੂੰ ਕਿ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਇਹ ਤੂੜੀ ਦੀ ਸਾਨੂੰ ਹਫ਼ਤੇ ਦਸਾਂ ਦਿਨਾਂ ਨੂੰ ਲੋੜ ਪੈਣੀ ਆ, ਕਿਉਂ ਚਾਰਾ ਤੇ ਬਿਲਕੁਲ ਰਿਹਾ ਹੀ ਨਹੀਂ। ਇਸ ਕਰਕੇ ਸਾਡੀ ਤੂੜੀ ਤੂੜੀ ਦੀ ਜਿਹੜੀ ਆ ਉਹਦੀ ਮਦਦ ਜਿਹੜੀ ਆ ਉਹ ਕੀਤੀ ਜਾਵੇ। ਜਦੋਂ ਕਣਕ ਬੀਜਣੀ ਆ ਉਦੋਂ ਖਾਦ ਦੀ ਵੀ ਜ਼ਰੂਰਤ ਪੈਣੀ ਆ, ਬੀਜ ਦੀ ਜ਼ਰੂਰਤ ਵੀ ਪੈਣੀ ਆ, ਡੀਜ਼ਲ ਦੀ ਵੀ ਪੈਣੀ ਆ। ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਜਿਹੜੀ ਆ ਉਹ ਸਾਡੀ ਮਦਦ ਕੀਤੀ ਜਾਏ, ਕਿਉਂਕਿ ਜਿੱਥੋਂ ਬੰਨ ਟੁੱਟਾ ਵਾ ਪਹਿਲਾ ਪਿੰਡ ਅਗਲੇ ਪਾਸੇ ਹੋਈ ਆ ਜਿੱਥੇ ਪਾਣੀ ਦੀ ਬਹੁਤ ਜ਼ਿਆਦਾ ਮਾਰ ਪਈ ਆ। ਕਈ ਘਰ ਦੇ ਅੱਠ ਅੱਠ ਨੌ ਨੌ ਫੁੱਟ ਵੀ ਡੁੱਬ ਗਏ ਨੇ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਆ। ਇੰਨਾ ਕੁਝ ਕਹਿੰਦੇ ਹੀ ਆਪਣੀਆਂ ਦੁੱਖ ਤਕਲੀਫਾਂ ਜਿਹੜੀਆਂ ਨੇ ਆਹ ਦੱਸੀਆਂ ਨੇ। ਆਏ ਸਾਥੀਆਂ ਦਾ, ਭੈਣਾਂ ਭਰਾਵਾਂ ਦਾ ਜਿਹੜੇ ਨਡਾਲਾ ਤੋਂ ਇੱਥੇ ਪਹੁੰਚੇ ਨੇ, ਅਸੀਂ ਆਪਣੇ ਨਗਰ ਵੱਲੋਂ, ਪੱਖੋਕੇ ਟਾਹਲੀ ਸਾਹਿਬ ਵੱਲੋਂ ਪਹਿਲ ਦੇ ਅੰਦਰੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਦੁੱਖ 'ਚ ਸ਼ਾਮਲ ਹੋਏ ਨੇ। ਆਂਦੇ ਨੇ ਦੁੱਖ ਵੰਡਾਈਏ ਤੇ ਘਟਦਾ ਵਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਵੀ ਨਡਾਲੇ ਤੋਂ ਸੰਗਤ ਇੱਥੇ ਪੱਖੋ ਕੀ ਟਾਹਲੀ ਸਾਹਿਬ, ਜਿਹੜਾ ਪਿੰਡ ਆ ਡੇਰਾ ਬਾਬਾ ਨਾਨਕ ਦੇ, ਉੱਥੇ ਹੀ ਸਾਰੇ ਭਰਾ ਪਹੁੰਚੇ ਆ ਤੇ ਅਸੀਂ ਇਹਨਾਂ ਦੀਆਂ ਮੁਸ਼ਕਲਾਂ ਦੇਖ ਰਹੇ ਹਾਂ। ਇਹ ਕੋਰੀਡੋਰ ਦੇ ਬਿਲਕੁਲ ਨਜ਼ਦੀਕ ਪਿੰਡ ਹੈ ਤੇ ਇਹਨਾਂ ਦੇ ਪਿੰਡ ਦੇ ਕਰੀਬ ਨਜ਼ਦੀਕ ਹੀ ਇਹ ਦੱਸ ਰਹੇ ਆ ਕਿ ਤਿੰਨ ਜਗ੍ਹਾ ਤੇ ਬੰਨ ਟੁੱਟਾ ਹੈ। ਇੱਕ ਜਗ੍ਹਾ ਤੁਹਾਡੇ ਸਾਹਮਣੇ ਹੀ ਹੈ ਇੱਧਰ, ਜਿੱਥੇ ਬੰਨ ਟੁੱਟਾ ਹੈ। ਤੇ ਇਹਨਾਂ ਘਰ ਦੇ ਇੱਥੇ ਵੀ ਆਪਾਂ ਦੇਖ ਸਕਦੇ ਹਾਂ ਕਿ ਚਾਰ ਫੁੱਟ ਦੇ ਕਰੀਬ ਇਸ ਘਰ ਦੇ ਕੋਠੀ ਦੇ ਵਿੱਚ ਵੀ ਪਾਣੀ ਆਇਆ। ਇਹ ਪਿੰਡ ਦੇ ਵਿੱਚ ਸਾਰੇ, ਕਿਉਂਕਿ ਇਹ ਜਿੱਥੋਂ ਬੰਨ ਟੁੱਟਾ ਇਹ ਬਿਲਕੁਲ ਸਾਹਮਣੇ ਸੀ, ਇਸ ਕਰਕੇ ਇੱਥੇ ਨੁਕਸਾਨ ਬਹੁਤ ਜ਼ਿਆਦਾ ਹੋਇਆ। ਇਹਨਾਂ ਭਰਾਵਾਂ ਦਾ ਸਾਡੇ ਇਹੀ ਇਹਨਾਂ ਨੇ ਇਹ ਜਿਹੜੇ ਆਪਣੇ ਅੱਗੇ ਰੱਖੀ ਗੱਲ ਤੇ ਆਪਣੀ ਮੰਗ ਰੱਖੀ ਕਿ ਸਾਨੂੰ ਫਿਲਹਾਲ ਜਿਹੜਾ ਰਾਸ਼ਨ ਦੀ ਲੋੜ ਨਹੀਂ ਹੈਗੀ, ਸਾਨੂੰ ਡੀਜ਼ਲ ਦੀ ਲੋੜ ਪੈਣੀ ਹੈ, ਕਿਉਂਕਿ ਇਹਨਾਂ ਦੇ ਤਕਰੀਬਨ ਸੱਠ ਸੱਤਰ ਕਿੱਲੇ ਦੇ ਕਰੀਬ ਕਹਿੰਦੇ ਕਿ ਸਾਡੇ ਤੇ ਰੇਤਾ ਦੇ ਪਈ ਹੋਈ ਹੈ। ਬਾਕੀ ਉਹ ਕਲੀਅਰ ਜਦੋਂ ਅਹ, ਤਿੰਨਾਂ ਜਗ੍ਹਾ ਜਿਹੜਾ ਬੰਨ ਟੁੱਟਾ, ਉਹ ਜਦੋਂ ਪਾਣੀ ਲੱਥੇਗਾ ਪੂਰੀ ਤਰ੍ਹਾਂ ਤਾਂ ਉਹ ਕਲੀਅਰ ਹੋ ਜਾਏਗਾ ਕਿ ਕਿੰਨੇ ਏਰੀਏ 'ਚ ਹੋਈ ਹੈ। ਬਾਕੀ ਜਿਹੜੀ ਮੇਨ ਇਹਨਾਂ ਦਾ ਪ੍ਰੋਬਲਮ ਹੈ, ਹੁਣ ਤੇ ਇਹ ਕਹਿ ਰਹੇ ਆ ਕਿ ਸਾਡੇ ਕੋਲ ਥੋੜ੍ਹੀ ਥੋੜ੍ਹੀ ਤੂੜੀ ਵੀ ਆ ਰਹੀ ਹੈ ਤੇ ਥੋੜ੍ਹੀ ਥੋੜ੍ਹੀ ਫੀਡ ਵੀ, ਤੇ ਲੋੜ ਮੁਤਾਬਕ ਇਹਨਾਂ ਨੂੰ ਜਿਹੜਾ ਕਿ ਹੋਰ ਵੀ ਜਿਹੜੀ ਅਹ, ਪਸ਼ੂਆਂ ਵਾਸਤੇ ਜਾਂ ਖਾਣ ਵਾਸਤੇ ਇਸ ਵੇਲੇ ਮਿਲ ਰਿਹਾ। ਲੇਕਿਨ ਇਹਨਾਂ ਦੇ ਜਦੋਂ ਮੇਨ ਪ੍ਰੋਬਲਮ ਉਦੋਂ ਹੋਣੀ ਹੈ, ਕਹਿੰਦੇ ਕਿ ਦਸ ਪੰਦਰਾਂ ਦਿਨਾਂ ਬਾਅਦ, ਜਦੋਂ ਕਿ ਲੋਕਾਂ ਨੇ ਦੇਣੋਂ ਇਹਨਾਂ ਨੂੰ ਤੂੜੀ ਦਾ ਵੀ ਪ੍ਰੋਬਲਮ ਆਣੀ ਹੈ, ਚਾਰੇ ਵਾਸਤੇ ਮੇਨ ਡੰਗਰਾਂ ਦਾ ਔਖਾ ਹੋਣਾ ਹੈ, ਉਹਦੇ ਵਾਸਤੇ ਤੂੜੀ ਦੀ ਚਾਹੇ ਚੋਕਰ ਦੀ ਕਹਿ ਲਓ, ਇਹ ਡਿਮਾਂਡ ਇਹਨਾਂ ਦੀ ਤਕਰੀਬਨ ਪੰਦਰਾਂ ਕੁ ਦਿਨਾਂ ਬਾਅਦ ਅਸੀਂ ਲਗਾ ਸਕਦੇ ਹਾਂ ਅੰਦਾਜ਼ਨ, ਕਿਉਂਕਿ ਇਹ ਜਗ੍ਹਾ ਤੇ ਪਾਣੀ ਲੱਥੇਗਾ, ਇਹ ਜਿਹੜੇ ਇਹਨਾਂ ਦੇ ਢਾਰੇ ਨੇ, ਚੱਲ ਕਹਿ ਲਓ ਸ਼ੈੱਡ ਹੈ, ਉਹਨਾਂ ਵਿੱਚੋਂ ਇਹਨਾਂ ਤੂੜੀ ਕੱਢ ਕੇ ਬਾਹਰ ਸੁੱਟਣਗੇ, ਉਹ ਜਗ੍ਹਾ ਤੇ ਫਿਰ ਇਹ, ਅਹ, ਸੁੱਕਾ ਚਾਰਾ ਰੱਖ ਸਕਦੇ ਆ। ਇਸ ਕਰਕੇ ਇਹਨਾਂ ਵੀਰਾਂ ਨੇ ਇਹੀ ਆਖਿਆ ਕਿ ਸਾਨੂੰ ਜਿਹੜੀ ਹੈਲਪ ਆ ਉਹ ਦਸ ਪੰਦਰਾਂ ਦਿਨਾਂ ਬਾਅਦ ਕੀਤੀ ਜਾਵੇ। ਤੇ ਇਹੀ ਹੁਣ ਇਹੀ ਸਾਰਿਆਂ ਨਡਾਲਾ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਤੇ ਐਨ ਆਰ ਆਈ ਵੀਰਾਂ ਨੂੰ ਇਹੀ ਬੇਨਤੀ ਕਰਨਾ ਚਾਹਾਂਗੇ, ਜੋ ਵੀ ਵੀਰ ਜੋ ਵੀ ਜਿੰਨੀ ਵੀ ਲੋੜ ਮੁਤਾਬਕ ਇਹਨਾਂ ਵੀਰਾਂ ਦੀ ਹੈਲਪ ਕਰ ਸਕਦਾ ਉਹ ਜ਼ਰੂਰ ਕਰਨ, ਉਹ ਸਹਿਯੋਗ ਦੇਣ। ਜੇ ਕੋਈ ਵੀਰ ਸਿੱਧਾ ਵੀ ਆ ਕੇ ਇੱਥੇ ਹੈਲਪ ਕਰਨਾ ਚਾਹੁੰਦਾ, ਉਹ ਇੱਥੇ ਟਾਹਲੀ ਸਾਹਿਬ ਜਿਹੜੇ ਅਹ, ਟਾਹਲੀ- ਅਹ, ਪੱਖੋ ਕੇ ਇੱਥੇ ਆ ਕੇ ਡੇਰਾ ਬਾਬਾ ਨਾਨਕ ਦੇ ਬਿਲਕੁਲ ਤੇ ਆਪਾਂ ਜਦੋਂ ਕੋਰੀਡੋਰ ਨੂੰ ਜਾਂਦੇ ਤਾਂ ਰਾਈਟ ਹੈਂਡ ਹੈ ਤੇ ਬਿਲਕੁਲ ਨਾਲ ਆ ਕੋਰੀਡੋਰ ਦੇ।
ਪੱਖੋ ਕੇ ਟਾਹਲੀ।
ਇੱਥੇ ਤੁਸੀਂ ਸੇਵਾ ਆ ਕੇ ਸਿੱਧੇ ਵੀ ਦੇ ਸਕਦੇ ਹੋ ਤੇ ਜੇ ਆਪ ਹੀ ਆ ਕੇ ਕਰ ਸਕਦੇ, ਜਿਹਨੇ ਜਿਹੜਾ ਸਾਡੇ ਨਾਲ ਕੰਟੈਕਟ ਕਰਨਾ ਚਾਹੁੰਦਾ ਵੀਰ, ਉਹ ਸਾਡੇ ਨਾਲ ਵੀ ਕਰ ਸਕਦਾ ਹੈ। ਇਹਨਾਂ ਹੀ ਗੱਲਾਂ ਨਾਲ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।